ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨੀ ਹੈ, ਉਹਦੇ ਵਿੱਚ ਆਪਾਂ ਇਹ ਗੱਲ ਕਰਨੀ ਆ ਕਿ ਤੁਸੀਂ ਕਦੇ ਇਹ ਗੱਲ ਸੋਚੀ ਆ ਕਿ ਜਦੋਂ ਵੀ ਆਪਾਂ ਦਰਬਾਰ ਜਾਂਦੇ ਆ, nakodar darbar ਜਾਂਦੇ ਆ ਜਾਂ ਕਿਸੇ ਵੀ ਧਾਰਮਿਕ ਦਰਬਾਰ ਤੇ ਜਾਂਦੇ ਆ, ਤਾਂ ਉਸ ਦਰਬਾਰ ਦੇ ਅੰਦਰ ਐਂਟਰ ਹੋਣ ਲੱਗੇ ਜ਼ਮੀਨ ਤੇ ਹੱਥ ਲਗਾ ਕੇ ਆਪਾਂ ਮੱਥੇ ਨੂੰ ਕਿਉਂ ਲਗਾਉਂਦੇ ਆ? ਜਿਵੇਂ ਆਪਾਂ ਸਾਰੇ ਜਾਣਦੇ ਆ ਤਾਂ ਸਭ ਐਂ ਕਰਦੇ ਆ ਕਿ ਥੱਲੇ ਹੱਥ ਲਾ ਕੇ ਆਪਾਂ ਏਦਾਂ ਮੱਥਾ ਟੇਕਦੇ ਆ। ਤੁਸੀਂ ਕਦੇ ਸੋਚਿਆ ਕਿ ਏਦਾਂ ਕਿਉਂ ਕਰਦੇ ਆ? ਇਸ ਗੱਲ ਦੇ ਪਿੱਛੇ ਦਾ ਰਾਜ਼ ਜਿਹੜਾ ਆ ਨਾ, ਮੈਂ ਪੜ੍ਹਿਆ, ਮੈਂ ਇਹਦੇ ਬਾਰੇ ਸਰਚ ਕੀਤਾ ਤਾਂ ਜਿਹੜੇ ਬੜੇ ਸਿਆਣੇ ਲੋਕ ਨੇ, ਜਿਨ੍ਹਾਂ ਨੇ ਇਹਨਾਂ ਗੱਲਾਂ ਦੇ ਵਿੱਚ ਬੜੀ ਡੂੰਘਾਈ ਪਾਈ ਹੋਈ ਆ, ਉਹਨਾਂ ਦੇ ਮੂੰਹੋਂ ਮੈਂ ਇਹ ਗੱਲਾਂ ਸੁਣੀਆਂ ਨੇ ਕਿ ਜਦੋਂ ਵੀ ਆਪਾਂ ਕਿਸੇ ਧਾਰਮਿਕ ਜਗ੍ਹਾ ਤੇ ਉੱਤੇ ਜਾਂਦੇ ਆ, ਉਹਦੇ ਅੰਦਰ ਦਾਖਲ ਹੋਣ ਲੱਗੇ ਜ਼ਮੀਨ ਨੂੰ ਹੱਥ ਲਗਾ ਕੇ ਆਪਾਂ ਮੱਥੇ ਨੂੰ ਲਗਾਉਂਦੇ ਆ, ਉਹਦੇ ਪਿੱਛੇ ਦਾ ਕਾਰਨ ਇਹ ਆ ਕਿ ਆਪਾਂ ਬਾਹਰੋਂ ਜਿੰਨੀ ਵੀ ਨੈਗੇਟਿਵਿਟੀ ਲੈ ਕੇ ਚੱਲੇ ਹੋਏ ਆ ਨਾ, ਆਪਣੇ ਅੰਦਰ ਜੋ ਵੀ ਨੈਗੇਟਿਵਿਟੀ ਹੁੰਦੀ ਆ, ਦੁਨੀਆ ਦੀ ਜਿਹੜੀ ਵੀ ਬਾਹਰ ਦੀ ਗੱਲਾਂ ਬਾਤਾਂ ਜੋ ਵੀ ਦਿਮਾਗ ਦੇ ਵਿੱਚ ਚੱਲ ਰਹੀਆਂ ਹੁੰਦੀਆਂ, ਆਪਣੇ ਦਿਲ ਦੇ ਵਿੱਚ ਚੱਲ ਰਹੀਆਂ ਹੁੰਦੀਆਂ, ਜਿੰਨੀ ਵੀ ਨੈਗੇਟਿਵਿਟੀ ਆ, ਤਾਂ ਉਹ ਜ਼ਮੀਨ ਦੇ ਉੱਤੇ ਹੱਥ ਲਗਾ ਕੇ ਜਦੋਂ ਆਪਾਂ ਮੱਥੇ ਨਾਲ ਲਾਉਂਦੇ ਆ ਨਾ ਉਸ ਦਰਬਾਰ ਦੀ ਜ਼ਮੀਨ ਨੂੰ, ਤਾਂ ਕੀ ਹੁੰਦਾ ਕਿ ਉਸ ਦਰਬਾਰ ਦੇ ਅੰਦਰ ਦੀ ਜਿਹੜੀ ਵਾਈਬਸ ਹੁੰਦੀਆਂ ਨੇ ਨਾ ਪੋਜ਼ਿਟਿਵ, ਉਸ ਦਰਬਾਰ ਦੀ ਜਿਹੜੀ ਐਨਰਜੀ ਹੁੰਦੀ ਆ, ਉਹ ਆਪਣੇ ਅੰਦਰ ਐਂਟਰ ਕਰ ਜਾਂਦੀ ਆ। ਜਿੰਨੀ ਵੀ ਆਪਣੀ ਨੈਗੇਟਿਵਿਟੀ ਹੁੰਦੀ ਆ, ਉਹ ਨੈਗੇਟਿਵਿਟੀ ਸਾਰੀ ਦੂਰ ਹੋ ਜਾਂਦੀ ਆ, ਸਕੂਨ ਮਿਲ ਜਾਂਦਾ, ਇੱਕ ਬੰਦਾ ਸ਼ਾਂਤ ਹੋ ਜਾਂਦਾ। ਜਿਹੜਾ ਭੱਜਿਆ ਨੱਠਿਆ ਫਿਰਦਾ ਹੁੰਦਾ ਨਾ ਬਾਹਰ, ਉਹ ਬਸ ਉਹ ਟੱਚ ਕਰਦੇ ਸਾਰ ਮੱਥੇ ਨੂੰ, ਉਹ ਸ਼ਾਂਤ ਹੋ ਜਾਂਦਾ। ਐਦਾਂ ਹੀ ਜਦੋਂ ਦਰਬਾਰ ਦੇ ਅੰਦਰ ਚਲੇ ਜਾਂਦੇ ਆ, ਦਰਬਾਰ ਦੇ ਅੰਦਰ ਜਾ ਕੇ ਜਾਂ ਤੁਸੀਂ ਆਪਣੇ ਕਿਸੇ ਗੁਰੂ ਪੀਰ ਦੀ ਕਿਸੇ ਚੀਜ਼ ਨੂੰ ਹੱਥ ਲਗਾਉਂਦੇ ਹੋ, ਹੱਥ ਲਗਾ ਕੇ ਮੱਥੇ ਨਾਲ ਲਾਉਂਦੇ ਹੋ, ਉਹਦਾ ਵੀ ਇਹੀ ਕੰਮ ਹੁੰਦਾ ਕਿ ਉਹਦੇ ਨਾਲ ਆਪਾਂ ਨੂੰ ਸਕੂਨ ਮਿਲ ਜਾਂਦਾ, ਆਪਾਂ ਨੂੰ ਐਨਰਜੀ ਮਿਲ ਜਾਂਦੀ ਹੈ ਕਿ ਸਾਡੀਆਂ ਟੈਨਸ਼ਨਾਂ ਦੂਰ ਹੋ ਗਈਆਂ। ਸੋ ਇਹ ਕਾਰਨ ਆ ਕਿ ਜਦੋਂ ਵੀ ਦਰਬਾਰ ਜਾਂਦੇ ਆ, ਜੇ ਤੁਸੀਂ ਇਦਾਂ ਨਹੀਂ ਕਰਦੇ ਤਾਂ ਅੱਗੇ ਤੋਂ ਕਰੋ। ਦਰਬਾਰ ਜਾਣ ਲੱਗੇ, ਐਂਟਰ ਹੋਣ ਲੱਗੇ ਜ਼ਮੀਨ ਨੂੰ ਹੱਥ ਲਗਾ ਕੇ ਆਪਣੇ ਮੱਥੇ ਨਾਲ ਲਾਓ, ਤਾਂ ਕਿ ਤੁਹਾਨੂੰ ਜਿਹੜੀਆਂ ਨੈਗੇਟਿਵ ਐਨਰਜੀਜ਼ ਨੇ ਉਹ ਦੂਰ ਹੋ ਜਾਣ ਤੇ ਦਰਬਾਰ ਦੀਆਂ ਜੋ ਵੀ ਪੋਜ਼ਿਟਿਵ ਐਨਰਜੀਆਂ ਹੋਣਗੀਆਂ ਉਹ ਤੁਹਾਡੇ ਉੱਤੇ ਆਣ ਤੇ ਤੁਸੀਂ ਬਿਲਕੁਲ ਸ਼ਾਂਤ ਹੋ ਕੇ ਜਾਵੋ। ਸੋ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। jai sai ji ਦੀ।